ਪਟਿਆਲਾ ਦੇ ਪ੍ਰਾਚੀਨ ਸ਼੍ਰੀ ਕਾਲੀ ਮਾਤਾ ਮੰਦਿਰ ਵਿਖੇ ਮਹਾਂ ਦੁਰਗਾ ਅਸ਼ਟਮੀ ਦੇ ਸ਼ੁਭ ਮੌਕੇ ਤੇ ਵੱਖ-ਵੱਖ ਸੰਸਥਾਵਾਂ ਵੱਲੋਂ ਮਾਤਾ ਦੇ ਮੰਦਿਰ 'ਚ ਮੱਥਾ ਟੇਕਣ ਆਏ ਸ਼ਰਧਾਲੂਆਂ ਦੇ ਲਈ ਲੰਗਰ ਦੀ ਸੇਵਾ ਕੀਤੀ ਗਈ। ਇਸ ਮੌਕੇ ਵੱਖ-ਵੱਖ ਹਿੰਦੂ ਆਗੂਆਂ ਤੇ ਰਾਜਨੀਤਿਕ ਆਗੂਆਂ ਵੱਲੋਂ ਸ਼ਿਰਕਤ ਕੀਤੀ ਗਈ ਤੇ ਲੰਗਰ ਲਗਾਉਣ ਵਾਲਿਆਂ ਦੀ ਸਰਾਹਨਾ ਕੀਤੀ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਆਗੂਆਂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਅੱਜ ਸਾਰੇ ਸ਼ਹਿਰ 'ਚ ਬੜੇ ਧੂਮਧਾਮ ਨਾਲ ਅੱਜ ਅਸ਼ਟਮੀ ਦਾ ਪਵਿੱਤਰ ਦਿਨ ਹੈ ਜਿਹੜਾ ਉਹ ਮਨਾਇਆ ਜਾ ਰਿਹਾ। ਮੈਂ ਆਪਣੇ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਮਹਾਮਾਈ ਦਾ ਅੱਜ ਪਵਿੱਤਰ ਦਿਨ ਜਿਹੜਾ ਹੋ ਰਿਹਾ, ਅੱਜ ਭੰਡਾਰੇ ਚੱਲ ਰਹੇ, ਲੰਗਰ ਚੱਲ ਰਹੇ ਹੈ, ਜਿਹੜਾ ਗੁਣਗਾਨ ਹੋ ਰਿਹਾ, ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈ ਦੇਣਾ ਚਾਹੁੰਦਾ ਔਰ ਪਰਮਪਿਤਾ ਪਰਮਾਤਮਾ ਅੱਗੇ, ਮਹਾਮਾਈ ਅੱਗੇ ਇਹ ਅਰਦਾਸ ਕਰਦਾ ਕਿ ਸਾਰਿਆਂ ਦੇ ਘਰਾਂ 'ਚ ਖੁਸ਼ੀਆਂ ਤੇ ਖੇੜਿਆਂ ਦਾ ਵਾਸ ਹੋਵੇ। ਇਹੀ ਅਰਦਾਸ ਲੈ ਕੇ ਔਰ ਆਉਣ ਵਾਲਾ ਸਾਲ, ਆਉਣ ਵਾਲਾ ਸਮਾਂ ਸਾਰਿਆਂ ਦੇ ਘਰਾਂ 'ਚ ਸੁੱਖ ਸ਼ਾਂਤੀ ਹੋਵੇ, ਇਹੀ ਅਰਦਾਸ।
ਹੋਰ ਕੀ ਕਹਿਣਾ ਚਾਹੇਂਗੇ? ਜਿਹੜੇ ਸ਼ਰਧਾਲੂ ਆਏ ਤੇ ਉਹਨਾਂ ਬਾਰੇ ਕੀ ਕਹਿਣਾ ਚਾਹੇਂਗੇ?
ਸ਼ਰਧਾਲੂ ਇਹ ਹੈ ਕਿ ਵੀ ਮਹਾਮਾਈ ਦੇ ਰੰਗ ਵਿੱਚ ਰੰਗੇ ਰਹੋ, ਮਹਾਮਾਈ ਦਾ ਨਾਂ ਲਈ ਚੱਲੀਏ, ਇੱਕ ਚੰਗਾ ਮੁਲਕ ਬਣਾਈਏ, ਚੰਗਾ ਸ਼ਹਿਰ ਬਣਾਈਏ, ਚੰਗਾ ਸੂਬਾ ਰਲ ਮਿਲ ਕੇ ਬਣਾਈਏ, ਜਿੱਥੇ ਅਮਨ ਸ਼ਾਂਤੀ ਹੋਵੇ, ਤਰੱਕੀ ਹੋਵੇ, ਪਰਿਵਾਰਾਂ 'ਚ ਖੁਸ਼ਹਾਲੀ ਹੋਵੇ।
ਪ੍ਰਧਾਨ ਜੀ, ਅੱਜ ਅਸ਼ਟਮੀ ਵਾਲੇ ਦਿਨ ਲੰਗਰ ਦੀ ਸੇਵਾ ਕਰਨ ਪਹੁੰਚੇ ਹੋ ਤੁਸੀਂ, ਕਿਆ ਕਹਿਣਾ ਚਾਹੇਂਗੇ?
ਪਿਛਲੇ 35 ਸਾਲ ਤੋਂ ਲਗਾਤਾਰ ਹਰ ਨਵਰਾਤਰਿਆਂ ਦੇ ਵਿੱਚ ਅਸ਼ਟਮੀ ਦੇ ਮਹਾਪਰਵ ਦੇ ਉੱਪਰ ਮਾਂ ਕਾਲੀ ਦੇ ਦਰਬਾਰ 'ਚ ਜਾ ਕੇ ਮਾਂ ਕਾਲੀ ਨੂੰ ਪ੍ਰਸ਼ਾਦ ਲਵਾ ਕੇ, ਮਾਂ ਕਾਲੀ ਦਾ ਆਸ਼ੀਰਵਾਦ ਲੈ ਕੇ ਇੱਥੇ ਕ੍ਰਿਸ਼ਨਾ ਸੇਵਾ ਦਲ ਦੇ ਪ੍ਰਧਾਨ ਆਰ ਕੇ ਬੋਬੀ ਅਤੇ ਉਹਦੀ ਪੂਰੀ ਟੀਮ ਵੱਲੋਂ ਭੰਡਾਰਾ ਲਾਇਆ ਜਾਂਦਾ ਹੈ, ਜਿਸ ਦੇ ਵਿੱਚ ਲੱਖਾਂ ਲੋਕ ਆ ਕੇ ਇਹ ਮਾਤਾ ਦਾ ਪ੍ਰਸ਼ਾਦ ਗ੍ਰਹਿਣ ਕਰਦੇ ਨੇ। ਇਹ ਮਾਤਾ ਦਾ ਪ੍ਰਸ਼ਾਦ ਨਹੀਂ, ਮਾਤਾ ਦਾ ਆਸ਼ੀਰਵਾਦ ਹੈ। ਮੈਂ ਵੀ ਇੱਥੇ ਆ ਕੇ ਮਾਤਾ ਦਾ ਪ੍ਰਸ਼ਾਦ ਲੈ ਕੇ ਮਾਤਾ ਦਾ ਆਸ਼ੀਰਵਾਦ ਪ੍ਰਾਪਤ ਕਰਦਾ। ਮੈਨੂੰ ਬਹੁਤ ਖੁਸ਼ੀ ਹੈ ਕਿ ਸਾਡੀ ਟੀਮ ਬਹੁਤ ਵਧੀਆ ਸੁਚੱਜੇ ਢੰਗ ਦੇ ਨਾਲ, ਸਾਫ਼ ਸੁਥਰੇ ਢੰਗ ਦੇ ਨਾਲ ਇੱਥੇ ਲੋਕਾਂ ਨੂੰ ਮਾਤਾ ਦਾ ਪ੍ਰਸ਼ਾਦ ਦੇਣ ਦੇ ਵਿੱਚ ਕਾਮਯਾਬ ਹੁੰਦੀ ਹੈ।
ਪ੍ਰਧਾਨ ਜੀ, ਅੱਜ ਅਸ਼ਟਮੀ ਵਾਲੇ ਦਿਨ ਲੰਗਰ ਦੀ ਸੇਵਾ ਕਰਨ ਪਹੁੰਚੇ ਆ, ਕੀ ਕਹਿਣਾ ਚਾਹੋਗੇ?
ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਮੈਂ ਸ਼ਿਵਾਏ ਅਖਿਲ ਸਨਾਤਨ ਹਿੰਦੂ ਰਕਸ਼ਾ ਦਲ। ਅੱਜ ਦਾ ਮਾਤਾ ਦਾ ਪਾਵਨ ਦਿਨ ਆ, ਅਸ਼ਟਮੀ ਦਾ ਦਿਨ ਆ। ਅਸੀਂ ਇਹ ਚਾਹੁੰਦੇ ਆ ਵੀ ਅੱਜ ਦੇ ਦਿਨ ਸਾਰੇ ਪ੍ਰੇਮ ਔਰ ਭਾਵ ਦੇ ਨਾਲ ਜਿਹੜੇ ਅੱਜ ਸ਼ਰਧਾਲੂ ਜਿਹੜੇ ਆ ਰਹੇ ਆ ਮਾਤਾ ਦੇ ਮੱਥਾ ਟੇਕਣ, ਮਾਂ ਦੇ ਨਤਮਸਤਕ ਹੋਣ ਆ ਰਹੇ ਆ ਮਾਂ ਪਟਿਆਲੇ ਵਾਲੀ ਕਾਲੀ ਮਾਤਾ ਮੰਦਿਰ ਤੇ। ਅਸੀਂ ਇਹਨਾਂ ਦਾ ਕਹਿੰਦੇ ਹਰ ਮਨੋਕਾਮਨਾ ਪੂਰੀ ਹੋਵੇ ਤੇ ਹਰ ਜਿਹੜੇ ਜਿਹੜੇ ਮਨੋਕਾਮਨਾ ਪੂਰੀ ਮੰਗਣ ਆਉਂਦੇ ਇਸ ਦਰ ਤੇ, ਸਾਰਿਆਂ ਦੀ ਮਨੋਕਾਮਨਾ ਪੂਰਨ ਹੋਵੇ। ਸੰਸਾਰ ਦੇ ਵਿੱਚ ਜਿੰਨੇ ਵੀ ਦੁੱਖ ਤਕਲੀਫ ਆ, ਸਾਡਾ ਪੰਜਾਬ ਜਿਹੜਾ ਰੰਗਲਾ ਪੰਜਾਬ ਬਣੇ ਸਾਰਿਆਂ।
ਪ੍ਰਧਾਨ ਜੀ, ਕਿਆ ਨਾਮ ਹੈ ਤੁਹਾਡਾ ਜੀ?
ਭਵਿਆ ਭਾਰਦਵਾਜ, ਬਜਰੰਗ ਦਲ ਦਾ ਰਾਸ਼ਟਰੀ ਪ੍ਰਧਾਨ ਹਾਂ ਮੈਂ।
ਤੇ ਅੱਜ ਮਾਂ ਕਾਲੀ ਦਾ ਮੰਦਿਰ ਪਹੁੰਚੇ ਆ ਲੰਗਰ ਦੀ ਸੇਵਾ ਕਰਨ ਲਈ, ਕੀ ਕਹਿਣਾ ਚਾਹੋਗੇ?
ਅੱਜ ਸ਼੍ਰੀ ਕ੍ਰਿਸ਼ਨਾ ਸੇਵਾ ਦਲ ਵੱਲੋਂ, ਰਜਿਸਟਰ ਪਟਿਆਲਾ ਵੱਲੋਂ ਬਹੁਤ ਲੰਬੇ ਸਮੇਂ ਤੋਂ ਜਿਹੜਾ ਆਪਣਾ ਤਿਉਹਾਰ ਆਉਂਦਾ ਨਵਰਾਤਰਿਆਂ ਦਾ ਪਵਿੱਤਰ ਤਿਉਹਾਰ, ਇੱਥੇ ਇੱਕ ਵਿਸ਼ਾਲ ਭੰਡਾਰਾ ਆਯੋਜਨ ਕੀਤਾ ਜਾਂਦਾ ਹੈ। ਆ ਇਹਨਾਂ ਦਾ 39ਵਾਂ ਭੰਡਾਰਾ ਹੈ। ਬਹੁਤ ਮਾਤਾ ਨੇ ਭਾਗ ਲਾਇਆ, ਬਹੁਤ ਚੰਗਾ ਕੰਮ ਕਰ ਰਹੇ ਨੇ। ਜਿੰਨੇ ਸੁਸਾਇਟੀ ਦੇ ਪ੍ਰਧਾਨ ਨੇ, ਪੂਰੀ ਟੀਮ ਹੈ, ਰਲ ਮਿਲ ਕੇ ਕੰਮ ਕਰ ਰਹੀ ਹੈ ਤੇ ਲੋਕਾਂ ਦੀ ਸੰਗਤਾਂ ਦਾ ਬਹੁਤ ਵੱਡਾ ਹਜੂਮ ਉਮੜਿਆ ਹੋਇਆ ਹੈ ਔਰ ਇਸ ਤਰ੍ਹਾਂ ਦੇ ਧਾਰਮਿਕ ਕੰਮ ਹੁੰਦੇ ਰਹਿਣੇ ਚਾਹੀਦੇ ਨੇ, ਜਿਹਦੇ ਨਾਲ ਧਰਮ ਨੂੰ ਮਜ਼ਬੂਤੀ ਮਿਲਦੀ ਹੈ। ਇਹਨਾਂ ਨਾਲ ਆ, ਜਿੱਥੇ ਵੀ ਸਾਡੀ ਲੋੜ ਪੈਂਦੀ ਹੈ, ਸ੍ਰੀ ਕ੍ਰਿਸ਼ਨਾ ਸੇਵਾ ਰਜਿਸਟਰਡ ਪਟਿਆਲਾ ਨਾਲ ਪੂਰੀ ਟੀਮ ਸਾਡੀ ਬਜਰੰਗ ਦਲ ਦੀ ਹੈਗੀ ਹੈ। ਜਿੱਥੇ ਸਾਡੇ ਵਲੰਟੀਅਰ ਦੀ ਵੀ ਲੋੜ ਪੈਂਦੀ ਹੈ, ਅਸੀਂ ਉੱਥੇ ਹਾਜ਼ਰ ਹਾਂ।
ਕਿਆ ਨਾਮ ਹੈ ਤੁਹਾਡਾ ਜੀ?
ਰਵਿੰਦਰ ਬਾਂਸਲ ਜੀ, ਰਵਿੰਦਰ ਫਕੀਰ ਚੰਦ ਬਾਂਸਲ।
ਅੱਜ ਅਸ਼ਟਮੀ ਵਾਲੇ ਦਿਨ ਲੰਗਰ ਲਗਾਇਆ ਤੁਸੀਂ ਚਾਹ ਤੇ ਪਾਣੀ ਦਾ ਤੇ ਉਸ ਬਾਰੇ ਜਾਣਕਾਰੀ ਦਿਓ।
ਜੀ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਮਹਾਮਾਈ ਸ਼੍ਰੀ ਮਾਤਾ ਕਾਲੀ ਦੇਵੀ ਜੀ ਕੀ ਅਪਾਰ ਕਿਰਪਾ ਨਾਲ, ਆਸ਼ੀਰਵਾਦ ਨਾਲ ਨਿਸ਼ਕਾਮ ਜਲ ਸੇਵਾ ਸੁਸਾਇਟੀ ਨੂੰ ਸ਼ੇਰਾਂਵਾਲਾ ਗੇਟ ਚੌਂਕ ਵਿੱਚ ਸ਼ੁੱਧ ਜਲ ਔਰ ਚਾਹ ਕੀ ਛਬੀਲ ਲਗਾਉਣ ਦਾ ਮੌਕਾ ਮਿਲਿਆ ਹੈ ਤੇ ਅਸੀਂ ਸ਼੍ਰੀ ਕਾਲੀ ਮਾਤਾ ਮੰਦਿਰ ਕਮੇਟੀ ਦਾ ਵੀ ਸਹਿਯੋਗ ਲਈ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹ ਸਾਰਾ ਮਹਾਮਾਈ ਦੀ ਕਿਰਪਾ ਨਾਲ ਪ੍ਰੋਗਰਾਮ ਚੱਲ ਰਿਹਾ ਹੈ। ਸਾਡੀ ਸੰਸਥਾ ਦੇ ਸਾਰੇ ਮੈਂਬਰ ਉੱਤੇ ਮਹਾਮਾਈ ਦੀ ਬਹੁਤ ਕਿਰਪਾ ਹੈ ਵੀ ਜਿਨ੍ਹਾਂ ਦੀ ਕਿਰਪਾ ਨਾਲ ਸਾਨੂੰ ਸੇਵਾ ਦਾ ਮੌਕਾ ਮਿਲਦਾ ਰਹਿੰਦਾ ਹੈ। ਸਾਡੀ ਸਾਰੀ ਸੇਵਾ ਸਮਿਤੀ ਕਮੇਟੀ ਵੱਲੋਂ, ਨਿਸ਼ਕਾਮ ਜਲ ਸੇਵਾ ਸੁਸਾਇਟੀ ਵੱਲੋਂ ਮਹਾਮਾਈ ਸ਼੍ਰੀ ਮਾਤਾ ਕਾਲੀ ਦੇਵੀ ਜੀ ਕੇ ਚਰਨੋਂ ਮੇਂ ਬੇਨਤੀ ਹੈ ਕਿ ਆਪਣੀ ਮਿਹਰਾਂ ਦਾ ਹੱਥ ਸਾਡੇ ਸਿਰ ਉੱਤੇ ਸਦਾ ਬਣਾਏ ਰੱਖੀਂ, ਸੇਵਾ ਲੈਂਦੀ ਰਹੀਂ। ਜੇ ਕੋਈ ਸੇਵਾ ਕਰਦੇ ਹੋਏ ਭੁੱਲ ਚੁੱਕ ਹੋਵੇ, ਗਲਤੀ ਹੋਵੇ, ਮਹਾਮਾਈ ਉਸ ਨੂੰ ਮਾਫ ਕਰੇ। ਜੈਕਾਰਾ ਮਹਾਮਾਈ ਦਾ, ਬੋਲ ਸਾਚੇ ਦਰਬਾਰ ਕੀ ਜੈ।